ਰੈਂਗ ਪਿੰਡ ਬਾਸ ਅਸੀਂ ਗੁਰਦੁਆਰੇ ਤਕਰੀਬਨ ਸਾਡੇ ਤੇ ਸਾਡੇ ਗੁਰਦੁਆਰੇ ਡਾਕਟਰ ਚੇਤ ਸਿੰਘ ਜੀ ਦਾ ਪ੍ਰੋਗਰਾਮ ਇਹ ਕਿਸ ਤਰ੍ਹਾਂ ਚੱਲ ਰਿਹਾ ਸੀ ਪੂਰੇ ਨਗਰ ਦੀ ਸੰਗਤ ਉੱਥੇ ਪਹੁੰਚੀ ਸੀ ਔਰ ਉਹਨਾਂ ਨੇ ਤਕਰੀਬਨ 7:10 ਵਜੇ ਸਮਾਪਤੀ ਹੋਈ ਹੈ ਅਸੀਂ ਸਮਾਪਤੀ ਕਰਕੇ ਤਕਰੀਬਨ 5-10 ਮਿੰਟ ਦੇ ਬਾਅਦ ਮੈਂ ਘਰ ਪਹੁੰਚ ਗਿਆ ਘਰ ਪਹੁੰਚਣ ਤੇ ਮੈਨੂੰ ਦਵਿੰਦਰ ਸਿੰਘ ਨੇ ਫੋਨ ਕੀਤਾ ਆਵਾਜ਼ ਵੀ ਸੁਣੀ ਆ ਮੈਂ ਲੇਕਿਨ ਉਹਦੇ ਬਾਅਦ ਦਵਿੰਦਰ ਨੇ ਫੋਨ ਕੀਤਾ ਮੈਨੂੰ ਕਿ ਅੰਕਲ ਜੀ ਇਹ ਗੱਲ ਹੋ ਗਈ ਹੈ ਫਿਰ ਫਾਇਰ ਹੋ ਗਿਆ ਜਲਦੀ ਆਓ ਅਸੀਂ ਤਕਰੀਬਨ 5 ਮਿੰਟ ਤੋਂ ਪਹਿਲੇ ਪਹਿਲੇ ਇੱਥੇ ਪਹੁੰਚ ਗਏ ਆ ਤੇ ਉਹ ਬੰਦੇ ਜਿਹੜੇ ਨੇ ਉਸੇ ਟਾਈਮ ਹੀ ਉਹ ਫਾਇਰ ਕਰਕੇ ਤੇ ਆਪਣਾ ਫਰਾਰ ਹੋ ਗਏ ਨੇ ਇੱਥੋਂ ਤੇ ਦੱਸਾਂਗਾ ਜਿਨ੍ਹਾਂ ਨੇ ਦੇਖਿਆ ਉਹ ਦਸ ਢੇ ਦੇ ਹੀ ਤੇ ਤਿੰਨ ਲੜਕੇ ਸੀ ਦੋਆਂ ਦੇ ਮੂੰਹ ਬੱਜੇ ਦੇ ਸੀ ਇੱਕ ਦਾ ਮੂੰਹ ਖੁੱਲਾ ਸੀ ਤੇ ਉਹ ਇੰਨੇ ਚੰਬਾਈ ਤਕਰੀਬਨ 1.5 ਮਿੰਟ ਚ ਹੀ ਉਹਨਾਂ ਨੇ ਕਾਰਵਾਈ ਕਰਕੇ ਹੋਰ ਆਪਣਾ ਨਿਕਲ ਗਏ ਇਧਰ ਉਹਨਾਂ ਨੇ ਤਕਰੀਬਨ 4 ਤੋਂ 5 ਰੌਂਡ ਜਿਹੜੇ ਫਾਇਰ ਕੀਤੇ ਨੇ ਦੋ 라ਉਂਡ ਦੇ ਜਿਹੜੇ ਛੱਕੇ ਨੇ ਉਹ ਮਿਲ ਚੁੱਕੇ ਨੇ ਪੂਲਸ ਟਾਈਮ ਤੇ ਪਹੁੰਚ ਗਈ ਸੀ ਤੇ ਅੱਗੇ ਪਿੰਡ ਜਿਹੜਾ ਬਹੁਤ ਸਾਮਿਆ ਕਿਉਂਕਿ ਏਡੀ ਵੱਡੀ ਕਾਰਵਾਈ ਘਰ ਵਿੱਚ ਆ ਕੇ ਕਿਸ ਦੇ ਉੱਤੇ ਟੱਕਰਨਾ ਇਹ ਤੋਂ ਬਹੁਤ ਹੀ ਜ਼ਿਆਦਾ ਖਤਰਨਾਕ ਕੰਮ ਹੈ ਤੋਂ ਇਸ ਵਿੱਚ ਕਿਸੇ ਕਿਸੇ ਕੋਈ ਵੀ ਆਦਮੀ ਜਿਹੜਾ ਉਹ ਬਿਲਕੁਲ ਬੱਚੇ ਵੀ ਕੱਲ ਦੇ ਸਾਮੇ ਨੇ ਪੂਰਾ ਨਗਰ ਫੈਮਲੀਆਂ ਬਿਲਕੁਲ ਬਹੁਤ ਬੁਰੀ ਹਾਲਤ ਨਾਲ ਸਾਮ ਰੱਖੇ ਨੇ ਬੱਚੇ ਵੀ ਪਤਾ ਨਹੀਂ ਕਿਸ ਦਾ ਨੰਬਰ ਲਗਾ ਦੇਣਗੇ ਤੇ ਇਸ ਕਰਕੇ ਨਾ ਤੇ ਜੋ ਵੀ ਬੰਦੀ ਸਾਡੇ ਲੋਹੀ ਮੰਗਾ ਕਿ ਇਹਨਾਂ ਨੂੰ ਫੜਿਆ ਜਾਏ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਜੋ ਬੰਦੀ ਕਾਰਵਾਈ ਆ। ਤੋਂ ਅੱਗੇ ਤੋਂ ਤਾਂ ਕਿ ਜੋ ਇਲਾਕਾ ਆਪਣਾ ਜਿਹੜਾ ਇਹ ਬਿਲਕੁਲ ਪੀਪੀਤਨਾ ਰਹਿ ਸਕੇ। ਆਪਣਾ ਨਾ ਬਲਜੀਤ ਸਿੰਘ ਆ ਜੀ। ਕੱਲ ਘਟਨਾ ਇਦਾਂ ਕਿ ਸਾਡੇ ਗੁਰਦਸਾ ਪ੍ਰੋਗਰਾਮ ਹੀ ਤੇ तकरीबन ਆਪਾਂ 7:10 ਵਜੇ ਤੋਂ ਸਮਾਪਤੀ ਕਰਕੇ ਘਰ ਆਏ ਆ। ਤੇ ਆਪਣੇ ਘਰ ਆਣ ਕੇ ਅੰਦਰ ਬੈਠੇ ਆ ਤੇ ਸਾਡੇ 10:00 ਵਜੇ 25-26 ਮਿੰਟ ਦੇ ਬਾਹਰ ਨਾਲ ਆਵਾਜ਼ ਆਈਆਂ ਗਾਣਾ ਆਪਣੇ ਗਾਲੀ ਗਲੋਚ ਦੀ। ਗਾਲੀ ਗੋਜੀ ਆਵਾਜ਼ ਆਈ ਤੇ ਉਸ ਤੋਂ ਬਾਅਦ ਉਹਨਾਂ ਨੇ ਗੇਟ ਤੇ ਵਾਰ ਕੀਤਾ ਤੇ ਫਿਰ ਵਾਰ ਕਰਕੇ ਤੇ ਆਪਣੇ ਫਾਇਰ ਕਰਨੇ ਸ਼ੁਰੂ ਕਰਤੇ ਜਿਹਦੇ ਵਿੱਚ ਨਾਲ ਵਾਈਫ ਸੀ ਉਹ ਆਪਣੇ ਚਿੰਗਾ ਚੁਗਾ ਮਾਰਨ ਦੇ ਪੇ ਉਸ ਤੋਂ ਬਾਅਦ ਅਸੀਂ ਆਪਣੇ ਅੰਦਰ ਅੰਦਰ ਕੁੰਡੀਆਂ ਨਹੀਂ ਮਾਰ ਲਈ ਤੇ ਉਹਨਾਂ ਨੇ ਆਵਾਜ਼ ਗਾਲੀ ਗੋਚ ਕੀਤੀ ਚਾਰ ਤੋਂ ਪੰਜ ਫਾਇਰ ਕਿਤੇ ਉਹਨਾਂ ਨੇ ਇੱਥੇ ਜਿਹਦੇ ਵਿੱਚ ਖੋਲ ਬਰਾਮਦ ਹੋ ਗਿਆ ਪੁਲਿਸ ਨੂੰ ਆ 10 25 26 ਤੋਂ ਲੈ ਕੇ 10 ਵਜੇ 25 26 ਤੋਂ ਲੈ ਕੇ 10:30 ਦੇ ਵਿੱਚ ਵਿੱਚ ਇਹ ਗੱਲ ਜੀ ਹਾਂ ਜੀ ਸ਼ਹਿਰ ਦੇ ਸੀਸੀਟੀਵੀ ਦੇਖਣ ਦੇ ਉਹ ਮੇਲੀ ਅਮ ਲੱਗਾ ਪਤਾ ਉੱਚੇ ਪਿੰਨ ਵਾਲੀ ਆਪਣੇ ਕਾਠਗੜ੍ਹ ਪਿੰਡ ਦੇ ਸਾਈਡ ਤੋਂ ਆਈ ਹੋ ਗਿਆ ਵੇਖਿਆ ਉਹਦੇ ਵਿੱਚ ਹੁਣ ਇੱਕ ਕੈਮਰਾ ਹੋਰ ਕਲੀਅਰ ਜਿਹੜਾ ਇਹਦੇ ਕਲੀਅਰ ਹੋ ਜੀ ਕੋਣ ਕੋਣ ਨਹੀਂ ਤਿੰਨ ਜਾਨੇ ਆਏ ਸੀ ਮੋਟਰਸਾਈਕਲ ਤੇ ਕਿਸੇ ਨਾ ਐਡੀ ਕੋਈ ਗੁੜੀ ਹੈ ਨਾ ਕਿ ਜਿਹੜੇ ਘਰਾਂ ਨੂੰ ਤੁਰਪਨ ਜਿਹੜੇ ਕੋਈ ਗੱਲ ਕੋਈ ਮਰਦਾਂ ਵਾਲੇ ਨਹੀਂ ਘਰਾਂ ਨੂੰ ਆਣਾ ਕੋਈ ਜਿੱਥੋਂ ਬਾਕੀ ਜੋ ਮਾਲਕ ਦੇ ਹੱਥ ਜਿੱਦਾਂ ਚਲੋ ਆਪਣੇ ਜੁੰਦੇ ਵਸ ਦੇ ਦਿਆਂ ਆਪਣੇ ਗੁਰਦੁਆਰਾ ਸਾਹਿਬ ਤੋਂ ਆਏ ਤੇ ਬਾਹਰ ਬੱਚੇ ਨਾਲ ਦੇ ਦਿਆ ਸੀ ਰੋਂਡ ਇਹਨੂੰ ਮੈਂ ਇੱਥੇ ਵੇਲੇ ਚ ਫੜਿਆ ਸੀ ਹਜ ਤਕਰੀਬਨ 2 ਮਿੰਟ ਦਾ ਇਹ ਹੋਇਆ ਕਿ ਮੈਨੂੰ ਲੈ ਕੇ ਅੰਦਰ ਹੀ ਗਿਆ ਆ ਵਾ ਜੇ ਤੋ ਇਹ ਕੰਮ ਬਾਹਰ ਫਾਇਰ ਕਰਨੇ ਹੋ ਥਾ ਥਾ ਸਾਰੀ ਵਾਜਨ ਆ ਪੀ ਹਾਂਜੀ 4 ਤੋਂ 5 ਫਾਇਰ ਹੋਇਆ ਜਿਹਦੇ ਵਿੱਚ 2 ਕੋਲ ਬਰਾਮਦ ਹੋ ਗਏ ਉਹਨਾਂ ਹਾਂਜੀ ਕਿਸ ਨੂੰ ਕਰਦਾ ਸੋਚੀ ਜੀ 120 ਬਾਰ ਨੰਬਰ ਤੇ ਕਾਲ ਕਰਤੀ ਮੌਕੇ ਤੇ ਪਹੁੰਚੀ ਐਸ.ਓ. ਸਾਹਿਬ ਪਹੁੰਚੇ ਆਪਣੇ ਡੀ.ਬੀ. ਸਾਹਿਬ ਪਹੁੰਚੇ ਹਾਂਜੀ ਹੋਰ ਵੀ ਟੀਮ ਆਪਣੇ ਸੀ.ਐਸ.ਟਾਫ ਦੀ ਟੀਮ ਪਹੁੰਚ ਗਈ ਜੀ ਦੇਖੋ ਜੀ ਇਦਾਂ ਤੇ ਫਿਰ ਕੱਲ ਨੂੰ ਬੱਚਿਆਂ ਵਾਲੇ ਆ ਘਰੋਂ ਪਰਿਵਾਰ ਨਾਲ ਜਾਣਾ ਜੀ ਹਨਾ ਕਾਨੂੰ ਕੋਈ ਜੀ ਦਾ ਨੁਕਸਾਨ ਹੋ ਜੂਗਾ ਕਾਨੂੰ ਇਹੋ ਜੇ ਲੋ ਜੀ ਮੂੰਹ ਚੁੱਕ ਕੇ ਕਿ ਘਰੇ ਘਰੋਂ ਦੁਰਪਨਗੇ ਘੇਰ ਨੂੰਗਾ ਕੋਈ ਮਰਦਾਂ ਵਾਲੀ ਗੱਲ ਥੋੜੀ ਕਿ ਕਿ ਲੋਕਾਂ ਦੇ ਘਰਾਂ ਦੇ ਜਾਗੇ ਹਾਕਮ ਕਰਨੇ ਚਲੋ ਜਿਹੜੀ ਕੋ ਰੰਜਾ ਸਾਹਿਬ ਬਾਹਰ ਕਰ ਲਏ ਫੋਨ ਕਰ ਲਏ ਹੈ ਨਾ ਕੋਈ ਇਦਾਂ ਦੀ ਗੱਲ ਬਾਕੀ ਪਰਿਵਾਰ ਦਾ ਇਹਦੇ ਵਿੱਚ ਕੀ ਦੋਸ਼ ਹੈ ਇਹਦੇ ਪਰਿਵਾਰ ਦੇ ਵਿੱਚ ਗੱਲ ਗਲਤ ਘਰ ਨੂੰ ਆਉਂ ਨੂੰ ਹੈ ਚਲੋ ਕੋਈ ਨਹੀਂ ਬਾਕੀ ਮੰਗ ਆਈ ਹੈ ਕਿ ਇਹਨਾਂ ਦੇ ਕਾਰਵਾਈਆਂ ਚਾਹੀਦੀ ਹੈ ਸਖਤੋ ਸਖਤ ਕਾਰਵਾਈ ਜਿਹੜੇ ਵੀ ਹੈ ਟਰੈਸ ਕਰਕੇ ਫਰੋ ਲੱਭ ਕੇ ਫਰਨੇ ਚਾਹੀਦੇ ਬਾਕੀ ਉਸ ਤੋਂ ਬਾਅਦ ਇਹਨਾਂ ਦੇ ਕਾਨੂੰਨੀ ਕਾਰਵਾਈ ਕਿੰਨੇ ਕਰਾਇਆ ਕੌਣ ਹੈ ਵੀ ਛੇ ਦਿਹਾਤੇ ਕਿਰੇ ਮੁੰਡੇ ਆ ਇਹਦੀ ਚੀਜ਼ ਦੀ ਜ਼ਰੂਰੀ ਹੈ ਪਰਤਾਲ ਜੀ